ਕੌਡੀ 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 ਕੌਡੀ।
ਹੈਲੋ, ਬਿੱਟੂ ਬਲਿਆਲ, ਮੈਂ ਵੀਰ ਨੂੰ ਬੇਨਤੀ ਕਰੂੰਗਾ ਦੋ ਕਦਮ ਚੱਲ ਕੇ ਖੇਡ ਮੈਦਾਨ ਦੇ ਵਿੱਚ ਆਵੇਗਾ, ਥੋੜਾ ਨਿਰਾਲਾ ਹੋ ਜਾਏ ਬਿੱਟੂ। ਆਹ ਨੌਜਵਾਨ ਜਿਹੜਾ ਹੈ ਬੜਾ ਮਜਬੂਰ ਹੈ ਮੇਰੇ ਵੀਰੋ। ਮੈਂ ਅਕਸਰ ਆਪਦੇ ਬੰਦਿਆਂ ਨਾਲ, ਸਾਥੀਆਂ ਨਾਲ ਗੱਲਾਂ ਕਰਦਾ ਹੁੰਦਾ ਯਾਰ, ਮੈਂ ਕਿਹਾ ਇਹ ਬੰਦੇ ਨੂੰ ਸਾਰੇ ਦੁੱਖ ਹੀ ਪ੍ਰਮਾਤਮਾ ਨੇ ਦੇ ਦਿੱਤੇ। ਸਭ ਤੋਂ ਵੱਡਾ ਦੁੱਖ ਮਾਂ-ਬਾਪ ਚਲੇ ਗਏ ਇਸ ਦੁਨੀਆ ਤੋਂ, ਇਹ ਇਕੱਲਾ ਰਹਿ ਗਿਆ। ਉਸ ਤੋਂ ਬਾਅਦ ਇਹ ਨੌਜਵਾਨ ਦਾ ਮੇਰੇ ਵੀਰੋ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਵਿੱਚ ਬੜੀਆਂ ਭਿਆਨਕ ਸੱਟਾਂ ਲੱਗੀਆਂ। ਚਲੋ ਸਾਰਿਆਂ ਨੇ ਰਲ ਮਿਲ ਕੇ ਆਪਾਂ ਸੰਗਤ ਦੇ ਸਹਿਯੋਗ ਦੇ ਨਾਲ ਇਹਦਾ ਇਲਾਜ ਵਗੈਰਾ ਕਰਵਾ ਕੇ ਇਹਨੂੰ ਫੇਰ ਖੜਾ ਕਰ ਲਿਆ। ਤੇ ਹੁਣ ਮੇਰੇ ਵੀਰੋ ਇਹ ਨੌਜਵਾਨ ਦੇ ਤਿੰਨ ਸਟੰਟ ਪਏ ਨੇ। 5 ਲੱਖ ਰੁਪਏ ਦੇ ਵਿੱਚ ਇਹਨੇ ਆਪਦਾ ਘਰ ਵੀ ਜਿਹੜਾ ਗਹਿਣੇ ਰੱਖਿਆ ਹੋਇਆ ਹੈ, ਇਲਾਜ ਤੇ ਕਰਵਾ ਲਿਆ ਹੈ। ਔਰ ਅਸੀਂ ਇੱਕ ਦੋ ਟੂਰਨਾਮੈਂਟਾਂ ਤੇ ਪਹਿਲਾਂ ਵੀ ਗੇੜਾ ਲਵਾ ਕੇ ਇਸ ਨੌਜਵਾਨ ਦਾ ਮੇਰੇ ਵੀਰੋ ਸਹਿਯੋਗ ਕੀਤਾ ਹੈ। ਸੰਗਤ ਦੇ ਸਹਿਯੋਗ ਦੇ ਨਾਲ ਚਾਰ ਪੈਸੇ ਇਕੱਠੇ ਹੋ ਗਏ। ਬੜਾ ਮਜਬੂਰ ਹੈ। ਮੈਂ ਤੇ ਕਹੂੰਗਾ ਵੀ ਜੇ ਕੋਈ ਭੈਣ ਭਰਾ ਹੈ ਉਹ ਵੀ ਆਪਾਂ ਇਹਦੇ, ਜੇ ਮਾਂ-ਬਾਪ ਹੈ ਤੇ ਉਹ ਵੀ ਆਪਾਂ ਹੈ ਮੇਰੇ ਵੀਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਦੇ ਅੱਗੇ ਵੀ ਆਪਾਂ ਜਿੰਨਾ ਵੀ ਹੋ ਸਕੇ, ਕਹਿੰਦੇ ਹੁੰਦੇ ਆ ਵੀ ਕਣੀ ਕਣੀ ਨਾਲ ਦਰਿਆ ਭਰ ਜਾਂਦਾ ਹੈ। ਔਰ ਹਰ ਇੱਕ ਬੰਦਾ ਇਹ ਗੱਲ ਸੋਚਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਤੇ ਜਿਹਦੇ ਨਾਲ ਮੈਨੂੰ ਸੰਤੁਸ਼ਟੀ ਹੋਵੇ। ਤੇ ਮੈਂ ਕਹੂੰਗਾ ਯਾਰ ਵੀ ਅੱਜ ਬਿੱਟੂ ਨਾਲ ਸਾਡਾ ਖੜਨ ਦਾ ਸਮਾਂ ਹੈ, ਅੱਜ ਬਿੱਟੂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਸਮਾਂ ਹੈ। ਇਹ ਭਰਾ ਗੇੜਾ ਦੇਊਗਾ। ਸਾਰਿਆਂ ਨੂੰ ਮੈਂ ਬੇਨਤੀ ਕਰਦਾ 150 ਜਿੰਨੀ ਤੁਹਾਡੀ ਹੈਸੀਅਤ ਹੈ, ਜਿੰਨੀ ਤੁਹਾਡੀ ਪਹੁੰਚ ਹੈ, ਤਾਂ ਇਸ ਵੀਰ ਦਾ ਜ਼ਰੂਰ ਮੇਰੇ ਵੀਰੋ ਸਾਥ ਦਿਓ, ਕਿਉਂਕਿ ਅੱਜ ਇਹਨੂੰ ਲੋੜ ਹੈ। ਇਹ ਬੰਦਾ ਟੁੱਟਿਆ ਨਹੀਂ। ਜਿੰਨੇ ਇਹਦੇ ਤੇ ਦੁੱਖਾਂ ਦੇ ਪਹਾੜ ਟੁੱਟ ਗਏ ਨਾ, ਆਮ ਬੰਦਾ ਤੇ ਕਹਿੰਦਾ ਯਾਰ ਆਪਾਂ ਦੁਨੀਆ ਹੀ ਛੱਡ ਜਾਈਏ, ਸੁਸਾਈਡ ਕਰ ਜਾਈਏ, ਮਰ ਜਾਈਏ ਯਾਰ, ਹੁਣ ਆਪਣੇ ਪੱਲੇ ਕੀ ਹੈ। ਪਰ ਇਹ ਟੁੱਟਿਆ ਨਹੀਂ। ਮੈਂ ਇਸ ਬੰਦੇ ਦੀ ਮੇਰੇ ਵੀਰੋ ਇਹ ਦਾਦ ਦਿੰਦਾ, ਇਹ ਬੰਦੇ ਨੇ ਹੌਸਲਾ ਰੱਖਿਆ। ਦੁੱਖ ਵੰਡਾਉਣ ਵਾਲਾ ਵੀ ਕੋਈ ਨਹੀਂ। ਬੰਦਾ ਦੁਖੀ ਹੁੰਦਾ ਹੈ, ਆਪਦੀ ਮਾਂ ਕੋਲੇ ਦੁੱਖ ਰੋ ਲੈਂਦਾ ਹੈ, ਜੇ ਮਾਂ ਨਹੀਂ ਤੇ ਆਪਦੇ ਬਾਪ ਕੋਲੇ ਦੁੱਖ ਰੋ ਲੈਂਦਾ ਹੈ, ਹੋਰ ਆਪਦੇ ਭੈਣ ਭਾਈਆਂ ਕੋਲੇ। ਇਹ ਕੱਲਾ ਰਹਿ ਗਿਆ। ਬਿੱਟੂ ਤੂੰ ਕੱਲਾ ਨਾ ਸਮਝੀਂ, ਸਾਰੇ ਤੇਰੇ ਨਾਲ ਹੈ। ਸਾਰੇ ਸਹਿਯੋਗ ਕਰੋਗੇ? ਇੱਕ ਵਾਰੀ ਦੱਸਿਓ ਤਾੜੀਆਂ ਮਾਰ ਕੇ। ਜੇ ਸਹਿਯੋਗ ਕਰੋਗੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਔਰ ਮੈਂ ਬੇਨਤੀ ਕਰਦਾ ਸਾਰੇ NRI ਭਰਾਵਾਂ ਨੂੰ, ਗੋਰੇ ਗੇੜਾ ਦੇ ਲਓ, ਸਾਰੇ ਨਾਲ ਖੜਨਗੇ ਯਾਰ, ਕੋਈ ਵੀ ਆਪਣੇ ਤੋਂ ਜਿਹੜਾ ਹੈ ਪਿੱਛੇ ਜਿਹੜਾ ਪਿੱਠ ਨਹੀਂ ਭਵਾਉਂਦਾ।
ਰੁਪਿੰਦਰ ਬਾਈ।
ਗੂਗਲ ਪੇ ਨੰਬਰ ਜਿਹੜਾ ਹੈ 94782 47843, 94782 47843 ਇਹਦਾ ਗੂਗਲ ਪੇ ਨੰਬਰ ਹੈ। ਜਿਹੜੇ ਗੂਗਲ ਪੇ ਕਰ ਸਕਦੇ ਆ ਉਹ ਗੂਗਲ ਪੇ ਕਰਿਓ, ਜਿਹੜੇ ਇਹਨੂੰ ਇੱਥੇ ਗਰਾਊਂਡ ਦੇ ਵਿੱਚ ਮੇਰੇ ਵੀਰੋ ਕੈਸ਼ ਦੇ ਸਕਦੇ ਹੋ, ਜਿੰਨਾ ਵੀ ਤੁਹਾਡੀ ਪਹੁੰਚ ਹੈ ਸਾਰੇ ਆਪਾਂ ਸਹਿਯੋਗ ਕਰੀਏ। ਬਿੱਟੂ ਦੇ ਨਾਲ ਖੜਨਾ, ਇਹਨੂੰ ਆਪਦੇ ਬਰਾਬਰ ਦਾ ਕਰਨਾ। ਸਾਡਾ ਭਰਾ ਯਾਰ, ਸਾਡੀ ਖੇਡ ਕਬੱਡੀ ਦਾ ਸਟਾਰ ਹੈ। ਕੀ ਗੱਲ ਹੋ ਗਈ ਜੇ 4 ਦਿਨ ਮਾੜੇ ਆ ਗਏ, ਪਰ ਆਪਣਾ ਫਰਜ਼ ਬਣਦਾ ਇਸ ਨੌਜਵਾਨ ਭਰਾ ਦੇ ਨਾਲ ਖੜਨ ਦਾ। ਲੈ ਵੀ ਪਾਲੀ, ਪਾ ਵੀ ਕਬੱਡੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।